ਜੈਪੁਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਜੈਪੁਰ ਦੇ ਵਿੱਚ ਇੱਕ ਨੌਜਵਾਨ ਦਾ ਕਿਡਨੈਪ ਹੋ ਜਾਂਦਾ ਹੈ ਤੇ ਜੈਪੁਰ ਪੁਲਿਸ ਇੱਕ ਹਫ਼ਤੇ ਦੇ ਵਿੱਚ ਇਸ ਨੌਜਵਾਨ ਨੂੰ ਲੱਭ ਲੈਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਜੋ ਸ਼ਖਸ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਜੈਪੁਰ ਪੁਲਿਸ ਹੈ ਤੇ ਸਾਹਮਣੇ ਬੈਠਾ ਬੈੱਡ ਦੇ ਉੱਤੇ ਨੌਜਵਾਨ, ਜਿਸ ਦਾ ਕਿ ਪੁਲਿਸ ਭਾਲ ਕਰ ਰਹੀ ਸੀ, ਕਿਉਂਕਿ ਇਸ ਨੌਜਵਾਨ ਦਾ ਕਿਡਨੈਪ ਹੋ ਜਾਂਦਾ ਹੈ ਤੇ ਕਿਡਨੈਪਰ ਪਰਿਵਾਰ ਵਾਲਿਆਂ ਦੇ ਉੱਤੋਂ ਜਿਹੜਾ ਕਿ ਫਿਰੌਤੀ ਦੀ ਮੰਗ ਕਰ ਰਹੇ ਸੀਗੇ, ਕਰੀਬ 20 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਹੇ ਸੀਗੇ। ਦੱਸ ਦਈਏ ਕਿ ਇਸ ਨੌਜਵਾਨ ਦੇ ਚੰਗੇ ਕੱਪੜੇ ਲੀੜੇ ਕੱਪੜੇ ਪਾਏ ਹੋਏ ਸੀਗੇ। ਕਿਡਨੈਪਰ ਵਾਲਿਆਂ ਨੇ ਸੋਚਿਆ ਕਿ ਬੜੇ ਅਮੀਰ ਘਰ ਦਾ ਇਹ ਨੌਜਵਾਨ ਹੈ ਤਾਂ ਇਸ ਦਾ ਕਿਡਨੈਪ ਕਰ ਲੈਂਦੇ ਆ ਤੇ ਚੰਗੇ ਪੈਸੇ ਮਿਲ ਜਾਣਗੇ। ਪਰ ਤੁਹਾਨੂੰ ਦੱਸ ਦਈਏ ਕਿ ਜੈਪੁਰ ਪੁਲਿਸ ਨੇ ਬੜੀ ਮਿਹਨਤ ਦੇ ਨਾਲ ਇਸ ਨੂੰ ਟਰੇਸ ਕਰਕੇ, ਲੋਕੇਸ਼ਨ ਟਰੇਸ ਕਰਕੇ ਇਸ ਦਾ ਪਿੱਛਾ ਕੀਤਾ ਤੇ ਇਸ ਨੂੰ ਜਿਹੜਾ ਕਿ ਕਿਡਨੈਪਰ ਤੋਂ ਇਸ ਨੂੰ ਬਚਾ ਲਿਆ। ਤਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਜੈਪੁਰ ਦੀ ਆ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਇਸ ਨੌਜਵਾਨ ਦਾ ਕਿਡਨੈਪ ਹੋ ਜਾਂਦਾ ਹੈ ਤੇ ਕਿਡਨੈਪ ਵੀ ਉਸੇ ਦਿਨ ਹੁੰਦਾ ਹੈ ਜਿਸ ਦਿਨ ਇਸ ਨੌਜਵਾਨ ਦਾ ਜਨਮ ਦਿਨ ਹੁੰਦਾ ਹੈ। ਦਰਅਸਲ ਇਹ ਨੌਜਵਾਨ ਪੰਜਾਬ ਦੇ ਵਿੱਚ ਬੀਟੈਕ ਦੀ ਪੜ੍ਹਾਈ ਕਰਦਾ ਹੈ ਤੇ ਵਾਪਿਸ ਆਪਣੇ ਘਰਦਿਆਂ ਨੂੰ ਮਿਲਣ ਲਈ ਜੈਪੁਰ ਗਿਆ ਸੀਗਾ ਤੇ ਜਿਸ ਦਿਨ ਇਸ ਦਾ ਜਨਮ ਦਿਨ ਹੁੰਦਾ ਹੈ, ਇਹ ਆਪਣੇ ਦੋਸਤਾਂ ਦੇ ਨਾਲ ਜੈਪੁਰ ਦੀ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਲਈ ਗਿਆ ਹੋਇਆ ਸੀਗਾ ਤੇ ਉੱਥੇ ਕਿਡਨੈਪਰ ਵਾਲਿਆਂ ਨੇ ਇਸ ਨੂੰ ਚੰਗੇ ਲੀੜੇ ਕੱਪੜੇ ਪਾਏ ਹੋਏ ਦੇਖਿਆ ਤਾਂ ਉਹਨਾਂ ਨੇ ਸੋਚਿਆ ਕਿ ਅਸੀਂ ਇਸ ਦਾ ਕਿਡਨੈਪ ਕਰ ਲੈਂਦੇ ਹਾਂ ਤਾਂ ਕਿ ਸਾਨੂੰ ਚੰਗੇ ਪੈਸੇ ਮਿਲ ਜਾਣਗੇ। ਦੱਸ ਦਈਏ ਕਿ ਇਸ ਕਿਡਨੈਪਿੰਗ ਦੀ ਪੂਰੀ ਟੀਮ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਏਗੀ, ਜਿਹੜਾ ਇਸ ਦਾ ਕਿਡਨੈਪਰ ਦਾ ਮਾਸਟਰਮਾਈਂਡ ਹੈ ਉਹ ਇੰਜੀਨੀਅਰ ਹੈ, ਕਿਉਂਕਿ ਇੰਜੀਨੀਅਰ ਦੇ ਕੋਈ ਘਾਟਾ ਹੋ ਗਿਆ ਸੀਗਾ ਬਿਜ਼ਨਸ ਦੇ ਵਿੱਚ ਤਾਂ ਘਾਟੇ ਦੀ ਪੂਰਤੀ ਕਰਨ ਦੇ ਲਈ ਉਹਨਾਂ ਨੇ ਇੱਕ ਪਲੈਨਿੰਗ ਕੀਤੀ ਤੇ ਪਲੈਨਿੰਗ ਕਰਨ ਦੇ ਲਈ ਹਾਲੀਵੁੱਡ ਮੂਵੀ ਦੇਖੀ। ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਹੈ ਆ ਗੱਲ ਕਿ ਉਹਨਾਂ ਨੇ ਕਿਡਨੈਪਿੰਗ ਕਰਨ ਦੇ ਲਈ ਹਾਲੀਵੁੱਡ ਮੂਵੀ ਦੇਖੀ, ਤਰੀਕੇ ਅਪਣਾਏ ਕਿ ਕਿਵੇਂ ਕਿਵੇਂ ਕਿਡਨੈਪਿੰਗ ਹੁੰਦੀ ਹੈ, ਕਿਵੇਂ ਪੁਲਿਸ ਨੂੰ ਨਾ ਪਤਾ ਲੱਗ ਸਕੇ, ਕਿਹੜੇ-ਕਿਹੜੇ ਇੰਤਜ਼ਾਮ ਕਰਨੇ ਚਾਹੀਦੇ ਨੇ। ਸਾਰੇ ਇੰਤਜ਼ਾਮ ਇਸ ਕਿਡਨੈਪਰ ਦੀ ਟੀਮ ਨੇ ਕਰ ਲਏ ਤੇ ਕਿਡਨੈਪਰ ਨੇ ਜਿਹੜਾ ਕਿ ਆਪਣੇ ਦੋਸਤਾਂ ਨੂੰ ਵੀ ਸ਼ਾਮਿਲ ਕੀਤਾ, ਪੈਸੇ ਦਾ ਲਾਲਚ ਦੇ ਕੇ ਕਿ ਇਸ ਨੌਜਵਾਨ ਨੂੰ ਅਸੀਂ ਕਿਡਨੈਪ ਕਰਾਂਗੇ, ਸਾਨੂੰ ਚੰਗੇ ਪੈਸੇ ਮਿਲ ਜਾਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਨੌਜਵਾਨ ਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਸਾਡਾ ਬੇਟਾ ਕਿਡਨੈਪ ਹੋ ਚੁੱਕਿਆ ਹੈ, ਉਹਨਾਂ ਦੇ ਕੋਲ ਫੋਨ ਆਉਂਦਾ ਹੈ ਫਿਰੌਤੀ ਦੀ ਮੰਗ ਦੇ ਲਈ, ਤਾਂ ਜਦੋਂ ਇਸ ਪਰਿਵਾਰ ਨੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਪੁਲਿਸ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਟੈਨਸ਼ਨ ਨਾ ਲਓ, ਜਦੋਂ ਵੀ ਫਿਰੌਤੀ ਦਾ ਫੋਨ ਆਉਂਦਾ ਹੈ ਤੁਸੀਂ ਫੋਨ ਤੇ ਗੱਲ ਕਰਦੇ ਰਹੋ ਤੇ ਕਹਿੰਦੇ ਰਹੋ ਕੋਈ ਨਹੀਂ, ਸਾਨੂੰ ਟਾਈਮ ਦਿਓ ਇੱਕ ਦੋ ਦਿਨ ਦਾ, ਅਸੀਂ ਪੈਸੇ ਦਾ ਇੰਤਜ਼ਾਮ ਕਰਦੇ ਹਾਂ। ਤੇ ਬਾਹਲਾ ਟਾਈਮ ਵੀ ਨਹੀਂ ਹੋਇਆ, ਪੁਲਿਸ ਨੇ ਜਦੋਂ ਵੀ ਕਿਡਨੈਪਰ ਫੋਨ ਕਰਦੇ ਨੇ ਉਹਨਾਂ ਦੀ ਲੋਕੇਸ਼ਨ ਟਰੇਸ ਕਰ ਲੈਂਦੇ ਨੇ ਪੁਲਿਸ।
ਤਾਂ ਪੁਲਿਸ ਨੇ ਇਸ ਟਰੇਸ ਕਰਦੇ ਹੋਏ ਲੋਕੇਸ਼ਨ ਨੂੰ ਫੜ ਕੇ ਦੱਸਦੀ ਹੈ ਕਿ ਕਿਡਨੈਪਰ ਜਿਹੜੇ ਹੋਟਲ ਦੇ ਵਿੱਚ ਇਸ ਨੌਜਵਾਨ ਨੂੰ ਰੱਖਿਆ ਸੀਗਾ, ਉੱਥੇ ਪਹੁੰਚ ਜਾਂਦੀ ਹੈ ਤੇ ਪੁਲਿਸ ਜਿਹੜੀ ਕਿ ਜੈਪੁਰ ਪੁਲਿਸ ਉਸ ਹੋਟਲ ਦੇ ਵਿੱਚ ਪਹੁੰਚ ਜਾਂਦੀ ਹੈ। ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੋਟਲ ਦੇ ਰੂਮ ਦੇ ਵਿੱਚ ਜੈਪੁਰ ਪੁਲਿਸ ਪਹੁੰਚੀ ਹੋਈ ਹੈ ਤੇ ਨੌਜਵਾਨ ਨੂੰ ਉਠਾਉਂਦੀ ਹੈ, ਸੁੱਤੇ ਪਏ ਨੌਜਵਾਨ ਨੂੰ ਉਠਾਉਂਦੀ ਹੈ ਕਿ ਉੱਠ ਬੇਟਾ, ਡਰ ਨਾ, ਅਸੀਂ ਜੈਪੁਰ ਪੁਲਿਸ ਹਾਂ, ਤੇਰੇ ਲਈ ਖੁਸ਼ਖਬਰੀ ਹੈ, ਤੂੰ ਬਚ ਚੁੱਕਿਆ ਹੈ। ਤਾਂ ਜਿਵੇਂ ਕਿ ਇਸ ਨੌਜਵਾਨ ਨੂੰ ਇਸ ਦੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਹੇ ਦੀ ਜੰਜੀਰ ਦੇ ਨਾਲ ਇਸ ਨੂੰ ਬੰਨਿਆ ਹੋਇਆ ਸੀਗਾ ਤੇ ਨੌਜਵਾਨ ਕਾਫੀ ਖੁਸ਼ ਹੋ ਜਾਂਦਾ ਹੈ, ਕਿਉਂਕਿ ਇਹ ਇੱਕ ਹਫ਼ਤੇ ਤੋਂ ਇਹਨਾਂ ਕਿਡਨੈਪਰ ਦੀ ਚੁੰਗਲ ਦੇ ਵਿੱਚ ਸੀਗਾ। ਜਦੋਂ ਵੀ ਇਹ ਕਿਡਨੈਪਰ ਫੋਨ ਕਰਦੇ ਸੀਗੇ ਤੇ ਆਪਣੀ ਜਿਹੜੀ ਕਿ ਲੋਕੇਸ਼ਨ ਬਦਲਦੇ ਰਹਿੰਦੇ ਸੀਗੇ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਸ ਨੂੰ ਫੜ ਲਿਆ ਹੈ ਤੇ ਇਹਨਾਂ ਦੀ ਚੰਗੀ ਰੇਲ ਕਿਡਨੈਪਰ ਦੀ ਪੁਲਿਸ ਬਣਾਊਗੀ। ਦੱਸ ਦਈਏ ਕਿ ਇਹ ਮਾਮਲਾ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਹੈ ਕਿ ਇੱਕ ਇੰਜੀਨੀਅਰ ਨੇ ਆਪਣੇ ਘਾਟੇ ਨੂੰ ਪੂਰਾ ਕਰਨ ਦੇ ਲਈ ਇੱਕ ਕਿਡਨੈਪਿੰਗ ਦਾ ਰਾਹ ਚੁਣਿਆ। ਹਾਲਾਂਕਿ ਇਹ ਕਿਡਨੈਪਿੰਗ ਦਾ ਰਾਹ ਬਹੁਤ ਹੀ ਗਲਤ ਹੈ। ਇਸ ਦੇ ਵਿੱਚ ਇਸ ਨੇ ਆਪਣੇ ਦੋਸਤਾਂ ਨੂੰ ਵੀ ਸ਼ਾਮਿਲ ਕੀਤਾ ਤੇ ਆਪਣੀ ਗਰਲਫ੍ਰੈਂਡ ਨੂੰ ਵੀ ਸ਼ਾਮਿਲ ਕੀਤਾ। ਬਹੁਤ ਵੱਡੀ ਅਪਡੇਟ ਹੈ ਕਿ ਇਸਨੇ ਆਪਣੇ ਪੂਰੇ ਮਾਮਲੇ ਦੇ ਵਿੱਚ ਆਪਣੀ ਗਰਲਫ੍ਰੈਂਡ ਨੂੰ ਵੀ ਸ਼ਾਮਿਲ ਕੀਤਾ ਤੇ ਪੂਰਾ ਪਲਾਨ ਬਣਾਇਆ ਹੈ। ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਇਹ ਵੀਡੀਓ ਹੈ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸਦੇ ਕਿ ਦੋਸਤਾਂ ਨੂੰ ਪੈਸੇ ਦਾ ਲਾਲਚ ਦਿੱਤਾ ਗਿਆ ਤੇ ਉਸ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹ ਮੀਟਿੰਗ ਕਰੀਬ 10 ਦਿਨ ਪਹਿਲਾਂ ਹੋਈ ਸੀਗੀ। ਉਹ ਚੀਜ਼ਾਂ ਖਰੀਦੋ, ਉਹਨਾਂ ਨੇ ਕਿਹਾ ਵੀ ਉਹ ਚੀਜ਼ਾਂ ਖਰੀਦੋ ਜਿਹੜੀਆਂ ਕਿਡਨੈਪਿੰਗ ਦੇ ਦੌਰਾਨ ਲਾਭਦਾਇਕ ਹੁੰਦੀਆਂ ਨੇ, ਜਿਵੇਂ ਕਿ ਟੇਪ, ਰੱਸੀ, ਵਾਕੀ ਟੋਕੀ, ਨੀਂਦ ਦੀਆਂ ਗੋਲੀਆਂ ਅਤੇ ਚਾਕੂ। ਅਜਿਹੀਆਂ ਚੀਜ਼ਾਂ ਦਾ ਇਹਨਾਂ ਨੇ ਆਪਣੇ ਕੋਲ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਿਆ ਹੋਇਆ ਸੀਗਾ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਕਿਡਨੈਪਿੰਗ ਵਾਲਿਆਂ ਨੇ ਪਰਿਵਾਰ ਵਾਲਿਆਂ ਨੂੰ ਪੈਸੇ ਦੇ ਲਈ ਕਿਹਾ, ਤਾਂ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਪੈਸੇ ਦੇਣ ਲਈ ਤਿਆਰ ਹਾਂ, ਕਿੱਥੇ ਆਉਣਾ ਹੈ ਸਾਨੂੰ ਦੱਸੋ, ਤਾਂ ਪੁਲਿਸ, ਜਦੋਂ ਕਿ ਪੁਲਿਸ ਟੀਮ ਵੀ ਇਹਨਾਂ ਦੇ ਨਾਲ ਹੀ ਸੀਗੀ, ਪੁਲਿਸ ਦੀ ਟੀਮ ਨੇ ਜਿਹੜਾ ਕਿ ਕਿਡਨੈਪਰ ਨੂੰ ਪਕੜਨ ਦੇ ਲਈ ਆਪਣਾ ਭੇਸ਼ ਵੀ ਬਦਲ ਦਿੱਤਾ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਕਾਲਕਾ, ਜਿਹੜੀ ਕਿ ਜੈਪੁਰ ਤੋਂ ਕਾਲਕਾ ਟ੍ਰੇਨ ਜਾਂਦੀ ਹੈ, ਉੱਥੇ ਤੁਸੀਂ ਜਿਹੜੀ ਕਿ ਪਿਛਲਾ ਡੱਬਾ ਹੈ ਉੱਥੇ ਬੈਗ ਨੂੰ ਸੁੱਟ ਦਿਓ। ਪਰ ਪੁਲਿਸ ਤੇ ਪਰਿਵਾਰ ਵਾਲੇ ਉਸ ਡੱਬੇ ਦੇ ਵਿੱਚ ਬੈਠ ਜਾਂਦੇ ਨੇ। ਤਾਂ ਜਦੋਂ ਫਿਰੌਤੀ ਵਾਲੇ ਕਿਡਨੈਪਰ ਜਦੋਂ ਆਉਂਦੇ ਨੇ ਇਸ ਬੈਗ ਨੂੰ ਫੜਨ ਦੇ ਲਈ, ਤਾਂ ਪੁਲਿਸ ਨੇ ਉਹਨਾਂ ਨੂੰ ਉਸੇ ਟਾਈਮ ਦਬੋਚ ਲਿਆ ਤੇ ਉਸ ਦੇ ਸਹਾਰੇ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਵਾਲੀ ਸਥਾਨ ਤੇ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਇਸ ਨੌਜਵਾਨ ਨੂੰ ਬਚਾ ਲੈਂਦੇ ਨੇ। ਤੇ ਕਿਡਨੈਪਰਾਂ ਦੀ ਹੁਣ ਚੰਗੀ ਤਰ੍ਹਾਂ ਪੁਲਿਸ, ਜਿਹੜੀ ਕਿ ਜੈਪੁਰ ਪੁਲਿਸ, ਰੇਲ ਬਣਾਊਗੀ। ਇੱਕ ਵਾਰ ਤੁਹਾਨੂੰ ਵੀ ਇੱਕ ਵੀਡੀਓ ਦਾ ਰੁਖ ਕਰਵਾਉਂਦੇ ਹਾਂ।
अनुज, खड़ा बेटा,
अनुज खड़ा हो जा।
ਪੁਲਿਸ ਪੁਲਿਸ ਮਸਤ ਰਹਿ।
Jaipur police.
हाय,
Hello,
आप सुरक्षित हो, आ जाओ।
Police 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 मस्त रह।
Jaipur police, Jaipur police.
हाँ हाँ, देख
अरे आ जाओ ना, आपके लिए आए हम।
अरे आजा आजा, तेरा कार्ड है।
वो खोल।